ਚਾਰ ਮਹੀਨੇ ਹੋਏ ਨੇ ਤੇ ਸੜਕਾਂ ਦੇ ਟੋਏ ਡੇਢ ਡੇਢ ਫੁੱਟ ਡੂੰਘੇ ਹੋ ਚੁੱਕੇ ਨੇ। ਇਹ ਸੜਕਾਂ ਕੀ ਗੱਲ ਵਧੀਆ ਮਟੀਰੀਅਲ ਨਾਲ ਨਹੀਂ ਬਣਾਈਆਂ ਗਈਆਂ? ਕਿ ਇਹਦੇ ਵਿੱਚ ਸਰਕਾਰਾਂ ਦਾ ਦੋਸ਼ ਆ ਜਾਂ ਇਹਦੇ ਵਿੱਚ ਠੇਕੇਦਾਰਾਂ ਦਾ ਦੋਸ਼ ਆ?
ਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਇੰਨੇ ਟੋਏ ਆ, ਉਹਨਾਂ ਵਿੱਚ ਲਗਾਤਾਰ ਹੀ ਲੋਕ ਡਿੱਗਦੇ ਆ, ਐਕਸੀਡੈਂਟ ਹੋ ਰਹੇ ਆ ਜੀ।
ਮੈਂ ਉਹਨੂੰ ਕਿਹਾ ਵੀ ਜਿਹੜੀ ਮਿੱਟੀ ਪਾਉਣੀ ਆ, ਇਹਦੇ ਉੱਤੇ ਬੁਲਡੋਜ਼ਰ ਫੇਰ ਕੇ ਇਹਨੂੰ ਜਿਹੜਾ ਦਬਾ ਦੇਣਾ, ਪਰ ਉਹਨੇ ਕੰਮ ਚੱਲ ਗੱਲ ਕੀਤਾ। ਕਿਉਂ? ਇਹਨਾਂ ਕੰਮਾਂ ਵਿੱਚ ਕਮਿਸ਼ਨਾਂ ਬਹੁਤ ਹੁੰਦੀਆਂ। ਜਿਹੜਾ ਹਲਕਾ ਇੰਚਾਰਜ ਆਪਣਾ, ਉਹਨੂੰ ਵੀ ਕਹਿ ਚੁੱਕੇ ਆ, ਉਹ ਵੀ ਲਾਰੇ ਲਾਈ ਜਾਂਦਾ, ਬਸ ਹੋ ਗਿਆ ਕੰਮ ਜੀ, ਬਸ ਹੋ ਗਿਆ ਕੰਮ, ਬਸ ਹੋ ਗਿਆ ਕੰਮ।
ਅੰਕਲ ਜੀ, ਕਹਿੰਦੇ ਇੱਥੇ ਐਕਸੀਡੈਂਟ ਵੀ ਹੁੰਦੇ ਆ।
ਐਕਸੀਡੈਂਟ ਇੱਥੇ ਇੱਦਾਂ ਬੇਟਾ ਹੁੰਦੇ ਆ ਵੀ ਆਹ ਜਿਹੜਾ ਟੋਆ, ਜਦੋਂ ਮੋਟਰਸਾਈਕਲ ਕਾਹਲੀ ਆਉਂਦਾ, ਇਹਦੇ ਵਿੱਚ ਪੈਂਦਾ, ਅੱਗੇ ਜਾ ਕੇ ਫੇਰ ਟੋਏ 'ਚ ਵੜ ਜਾਂਦਾ।
ਇਹ ਸਾਡਾ ਰੋਡ ਰੁੜਕਾ ਰੋਡ ਗੁਰਾਇਆ, ਇਹਦਾ ਬਹੁਤ ਜ਼ਿਆਦਾ ਹੀ ਮਾੜਾ ਹਾਲ ਹੋ ਚੁੱਕਿਆ ਇਸ ਟਾਈਮ। ਜਿਹਦਾ ਰੋਡ ਇਹਨੇ ਘੱਟੋ ਘੱਟ ਆ ਦਸੰਬਰ 'ਚ ਬਣਿਆ ਸੀਗਾ ਇਹ, ਤੇ ਆ ਚਾਰ ਮਹੀਨਿਆਂ 'ਚ ਤੁਸੀਂ ਦੇਖੋ, ਇੱਥੋਂ ਜਿੰਨੇ ਵੀ ਲੋਕੀ ਲੰਘਦੇ ਆ ਬਹੁਤ ਜ਼ਿਆਦਾ ਪਰੇਸ਼ਾਨ ਆ ਇੱਥੋਂ, ਬਹੁਤ ਜ਼ਿਆਦਾ ਹੀ।
ਬੜਾ ਪਿੰਡ ਤੋਂ ਜੰਡਿਆਲਾ ਰੋਡ ਜੋ ਹਰ ਇੱਕ ਪਾਰਟੀ ਲਈ ਹੁਣ ਸਿਰਦਰਦੀ ਬਣ ਰਹੀ ਹੈ ਅਤੇ ਜੋ ਪਾਰਟੀਆਂ ਦੇ ਲੀਡਰ ਇਸ ਸੜਕ ਨੂੰ ਬਣਾਉਣ ਲਈ ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਹਾਸਲ ਕਰ ਲੈਂਦੇ ਸਨ, ਉਹਨਾਂ ਲੀਡਰਾਂ ਨੂੰ ਹੁਣ ਵੋਟਰਾਂ ਵੱਲੋਂ ਹੀ ਵੋਟਾਂ ਵਿੱਚ ਸਬਕ ਸਿਖਾਇਆ ਗਿਆ ਹੈ। ਸਤਾਰਾਂ ਕਿਲੋਮੀਟਰ ਲੰਬੀ ਸੜਕ ਜੋ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਅਧੀਨ ਬਣਨੀ ਹੈ, ਜਿਸ ਦੀ ਲਾਗਤ ਛੇ ਕਰੋੜ ਉਣੱਤਰ ਲੱਖ ਤੋਂ ਵੱਧ ਦੀ ਲਾਗਤ ਹੈ, ਜਿਸ ਨੂੰ ਬਣਾਉਣ ਦੀ ਮਿਆਦ ਜੋ ਮੇਨ ਚੌਂਕ ਵਿੱਚ ਲੱਗੇ ਬੋਰਡ ਤੇ ਲਿਖੀ ਹੈ, ਉਸ ਦੇ ਮੁਤਾਬਕ ਦੋ ਹਜ਼ਾਰ ਬਾਈ ਸੰਨ ਵਿੱਚ ਇਹ ਸੜਕ ਬਣਾ ਕੇ ਠੇਕੇਦਾਰ ਵੱਲੋਂ ਲੋਕਾਂ ਦੇ ਸਪੁਰਦ ਕਰਨੀ ਸੀ ਅਤੇ ਦੋ ਹਜ਼ਾਰ ਸਤਾਈ ਪੰਜ ਸਾਲ ਤੱਕ ਇਸ ਸੜਕ ਨੂੰ ਰਿਪੇਅਰ ਕਰਕੇ ਦੇਣਾ ਸੀ, ਪਰ ਇਹ ਸੜਕ ਦੋ ਹਜ਼ਾਰ ਚੌਵੀ ਤੱਕ ਵੀ ਪੂਰੀ ਨਹੀਂ ਬਣੀ। ਟੋਟਿਆਂ ਦੇ ਵਿੱਚ ਸੜਕ ਨੂੰ ਮਹਿਜ਼ ਬਣਾ ਕੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਅਤੇ ਹਾਲਾਤ ਤਾਂ ਹੁਣ ਇਹ ਬਣ ਗਏ ਹਨ, ਜਿੱਥੋਂ ਜਿੱਥੋਂ ਇਹ ਸੜਕ ਬਣਾਈ ਗਈ ਹੈ ਉੱਥੇ ਕਈ ਥਾਵਾਂ ਤੋਂ ਸੜਕ ਬੈਠ ਗਈ ਹੈ, ਜਿਸ ਨਾਲ ਰਾਹਗੀਰ ਹਾਦਸੇ ਦਾ ਸ਼ਿਕਾਰ ਹੋ ਰਹੇ ਹਨ ਅਤੇ ਸੱਟਾਂ ਵੀ ਲਗਵਾ ਰਹੇ ਹਨ। ਲੋਕਾਂ ਨੇ ਮੰਗ ਕਰਦੇ ਹੋਏ ਕਿਹਾ ਕਿ ਸੈਂਟਰ ਵੱਲੋਂ ਬਣਾਈ ਜਾ ਰਹੀ ਇਸ ਸੜਕ ਦੀ ਨਿਰਪੱਖ ਜਾਂਚ ਕਰਵਾ ਕੇ ਘਟੀਆ ਕੰਮ ਕਰਨ ਵਾਲੇ ਠੇਕੇਦਾਰ ਦੇ ਖਿਲਾਫ ਅਤੇ ਲਾਪਰਵਾਹੀ ਵਰਤਣ ਵਾਲੇ ਅਧਿਕਾਰੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਲੋ ਦੇਖੋ ਤੁਸੀਂ ਵੀ ਇਹ ਖਾਸ ਰਿਪੋਰਟ।
ਜੀ ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਗਦੀਪ ਕੁਮਾਰ, ਮੈਂ ਗੁਰਾਇਆ ਦਾ ਰਹਿਣ ਵਾਲਾ ਆ। ਇਹ ਸਾਡਾ ਰੋਡ ਰੁੜਕਾ ਰੋਡ ਗੁਰਾਇਆ, ਇਹਦਾ ਬਹੁਤ ਜ਼ਿਆਦਾ ਹੀ ਮਾੜਾ ਹਾਲ ਹੋ ਚੁੱਕਿਆ ਇਸ ਟਾਈਮ। ਜਿਹਦਾ ਰੋਡ ਇਹਨੇ ਘੱਟੋ ਘੱਟ ਆ ਦਸੰਬਰ 'ਚ ਬਣਿਆ ਸੀਗਾ ਇਹ, ਤੇ ਆ ਚਾਰ ਮਹੀਨਿਆਂ 'ਚ ਤੁਸੀਂ ਦੇਖੋ, ਇੱਥੋਂ ਜਿੰਨੇ ਵੀ ਲੋਕੀ ਲੰਘਦੇ ਆ ਬਹੁਤ ਜ਼ਿਆਦਾ ਪਰੇਸ਼ਾਨ ਆ ਇੱਥੋਂ, ਬਹੁਤ ਜ਼ਿਆਦਾ ਹੀ। ਜਿਹਨੂੰ ਕਹਿ ਦਈਏ ਇਹਦੀ ਕੰਡੀਸ਼ਨ ਇੰਨੀ ਕੁ ਮਾੜੀ ਹੋ ਚੁੱਕੀ ਆ, ਕੁਝ ਕੁ ਜਗ੍ਹਾ ਤੋਂ ਇੰਨੀ ਕੁ ਬਹਿ ਚੁੱਕੀ ਆ ਇਹ। ਬਣਨ ਤਕਰੀਬਨ ਚਾਰ ਤੋਂ ਪੰਜ ਮਹੀਨੇ ਹੋਏ ਇਹਨੂੰ, ਇਸ ਤੋਂ ਜ਼ਿਆਦਾ ਲੰਬਾ ਟਾਈਮ ਨਹੀਂ ਹੋਇਆ। ਚਾਰ ਮਹੀਨਿਆਂ 'ਚ ਹੀ ਇਹਦਾ ਸੜਕ ਦਾ ਹਾਲ ਹੋ ਗਿਆ ਵਾ।
ਡੇਲੀ ਇੱਕ ਦੋ ਬੰਦੇ ਡਿੱਗਦੇ ਡਿੱਗਦੇ ਆ, ਯਾਨੀ ਕਿ ਪੱਕਾ ਚਾਂਸ ਆ ਵੀ ਇੱਕ ਦੋ ਬੰਦੇ ਇੱਥੇ ਡਿੱਗੂਗੇ ਡਿੱਗੂਗੇ।
ਬਿਲਕੁਲ।
ਉੱਥੋਂ ਵੱਜੂਗੇ ਤਾਂ ਇੱਥੋਂ ਡਿੱਗ ਪੈਣਾ।
ਦਿਨੇ ਬੰਦਾ ਕ੍ਰਾਸ ਕਰ ਲੈਂਦਾ ਇਹਨੂੰ।
ਆ ਰਹੇ ਆ ਸਮਾਜ ਸੇਵਕ, ਇਹਨਾਂ ਨੂੰ ਪੁੱਛ ਲਓ, ਇਹ ਬਹੁਤ ਜ਼ਿਆਦਾ ਧਿਆਨ ਰੱਖਦੇ ਆ। ਦੱਸਿਓ ਅੰਕਲ ਸੜਕ ਬਾਰੇ ਮਾੜਾ ਜਿਹਾ, ਆ ਜਿਹੜੇ ਟੋਏ ਪੈ ਗਏ ਨਵੀਂ ਸੜਕ 'ਚ, ਦੱਸੋ ਇਹਨਾਂ ਦਾ ਕੀ ਹਾਲ ਆ?
ਹਾਂਜੀ ਅੰਕਲ ਜੀ।
ਇਹ ਸੀਵਰੇਜ ਦੋ ਹਜ਼ਾਰ ਗਿਆਰਾਂ ਨਵੰਬਰ ਵਿੱਚ ਚਾਲੂ ਹੋਇਆ ਸੀ।
ਜਿਹੜੇ ਸੀਵਰੇਜ ਪਿਆ ਤੇ ਠੇਕੇਦਾਰ ਨਾਲ ਅਸੀਂ ਗੱਲ ਕੀਤੀ ਵੀ ਤੈਨੂੰ ਕੋਈ ਸਮਾਨ ਰੱਖਣ ਦੀ ਜਗ੍ਹਾ ਨਹੀਂ, ਤੇ ਮੈਂ ਉਹਨੂੰ ਦੋ ਦੁਕਾਨਾਂ ਵੀ ਦਿੱਤੀਆਂ। ਮੈਂ ਉਹਨੂੰ ਕਿਹਾ ਵੀ ਜਿਹੜੀ ਮਿੱਟੀ ਪਾਉਣੀ ਆ ਇਹਦੇ ਉੱਤੇ ਬਲਡੋਜ਼ਰ ਫੇਰ ਕੇ ਇਹਨੂੰ ਜਿਹੜਾ ਦਬਾ ਦੇਣਾ, ਪਰ ਉਹਨੇ ਕੰਮ ਚੱਲ ਗੱਲ ਕੀਤਾ ਕਿਉਂ ਇਹਨਾਂ ਕੰਮਾਂ ਵਿੱਚ ਕਮਿਸ਼ਨਾਂ ਬਹੁਤ ਹੁੰਦੀਆਂ।
ਉਹੀ ਕੰਮ ਹੋਇਆ।
ਹੁਣ ਕਈ ਵਾਰੀ ਇਹ ਸੜਕ ਬਹਿ ਚੁੱਕੀ ਆ, ਇੱਧਰੋਂ ਵੀ ਬਹਿ ਚੁੱਕੀ, ਅੱਗੇ ਵੀ ਬਹਿ ਚੁੱਕੀ ਆ।
ਹੁਣ ਤਾਂ ਟੋਏ ਖੂਹ
ਬਾਰ-ਬਾਰ ਅਸੀਂ ਜਿਹੜਾ ਹਲਕਾ ਇੰਚਾਰਜ ਆਪਣਾ ਉਹਨੂੰ ਵੀ ਕਹਿ ਚੁੱਕੇ ਆ, ਉਹ ਵੀ ਲਾਰੇ ਲਾਈ ਜਾਂਦਾ, ਬਸ ਹੋ ਗਿਆ ਕੰਮ ਜੀ, ਬਸ ਹੋ ਗਿਆ ਕੰਮ, ਬਸ ਹੋ ਗਿਆ ਕੰਮ।
ਅੰਕਲ ਜੀ ਕਹਿੰਦੇ ਇੱਥੇ ਐਕਸੀਡੈਂਟ ਵੀ ਹੁੰਦੇ ਆ।
ਐਕਸੀਡੈਂਟ ਇੱਥੇ ਇੱਦਾਂ ਬੇਟਾ ਹੁੰਦੇ ਆ ਵੀ ਆਹ ਜਿਹੜਾ ਟੋਆ ਜਦੋਂ ਮੋਟਰਸਾਈਕਲ ਕਾਹਲੀ ਆਉਂਦਾ ਇਹਦੇ ਵਿੱਚ ਪੈਂਦਾ, ਅੱਗੇ ਜਾ ਕੇ ਫੇਰ ਟੋਏ 'ਚ ਵੜ ਜਾਂਦਾ। ਕਈ ਵਾਰੀ ਇੱਕ ਬੁੜੀ ਦੀ ਲੱਤ ਵੀ ਟੁੱਟ ਚੁੱਕੀ ਆ, ਇੱਕ ਬੰਦੇ ਦੀ ਵੀ ਲੱਤ ਟੁੱਟ ਟੁੱਟ ਚੁੱਕੀ ਆ। ਅਸੀਂ ਪ੍ਰਸ਼ਾਸਨ ਨੂੰ, ਥਾਣੇ ਵਾਲਿਆਂ ਨੂੰ ਬੇਨਤੀ ਕੀਤੀ ਆ ਕਿ ਕੋਈ ਉਹਦਾ ਪ੍ਰਬੰਧ ਕਰੋ, ਪਰ ਨਾ ਪੰਚਾਂ ਨਾਲ ਕਹਿਣਾ ਸਿਰ ਮੱਥੇ, ਪਰ ਨਾਲਾ ਉੱਥੇ ਦਾ ਉੱਥੇ, ਗੱਲ ਉੱਥੇ ਦੀ ਉੱਥੇ ਖੜੀ ਆ। ਜੇ ਇਹ ਸੁਚਾਰੂ ਢੰਗ ਨਾਲ ਸੜਕ ਬਣ ਜਾਵੇ ਤੇ ਇੱਥੇ ਜਿੰਨੇ ਪੰਜਾਹ ਸੱਠ ਪਿੰਡ ਇਹ ਸੜਕ ਦੇ ਪੈਂਦੇ ਆ, ਉਹਨਾਂ ਨੂੰ ਆਉਣ ਜਾਣ ਨੂੰ ਡੇਲੀ ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਆਰਾਮ ਹੋ ਜਾਵੇ।
ਅੰਕਲ ਜੀ, ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨੂੰ ਬਣੀ ਨੂੰ?
ਇਹ ਦੋ ਹਜ਼ਾਰ ਗਿਆਰਾਂ ਚ ਬੇਟਾ ਨਵੰਬਰ ਵਿੱਚ ਚਾਲੂ ਹੋਈ ਸੀ, ਬਾਰਾਂ ਵਿੱਚ ਬਣ ਗਈ ਸੀ, ਸੀਵਰੇਜ ਉਦੋਂ ਪਿਆ।
ਨਹੀਂ, ਆ ਸੜਕ ਤਾਂ ਹੁਣ ਬਣੀ ਆ।
ਇਹ ਛੇ ਸਾਲ ਪਹਿਲਾਂ ਬਣੀ ਸੀ।
ਹਾਂਜੀ ਅੰਕਲ ਜੀ, ਕੀ ਨਾਮ ਆ ਤੁਹਾਡਾ?
ਜੌਨੀ ਪੁੰਜ ਮੇਰਾ ਨਾਂ ਆ, ਪਿੰਡ ਬੋਪਰ ਹੈ ਮੇਰਾ। ਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਇੰਨੇ ਟੋਏ ਆ, ਉਹਨਾਂ ਵਿੱਚ ਲਗਾਤਾਰ ਹੀ ਲੋਕ ਡਿੱਗਦੇ ਆ, ਐਕਸੀਡੈਂਟ ਹੋ ਰਹੇ ਆ ਜੀ, ਕਿ ਲਗਾਤਾਰ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਇਹਦੇ ਵਿੱਚ।
ਕਿੰਨਾ ਕੁ ਚਿਰ ਹੋ ਗਿਆ ਸੀ ਸੜਕ ਬਣੀ ਨੂੰ? ਤੇ
ਇਹ ਸੜਕ ਬਣੀ ਭਗਵੰਤ ਮਾਨ ਦੇ ਸਰਕਾਰ ਦੇ ਟਾਈਮ ਦੇ ਉੱਤੇ ਬਣੀ ਆ, ਤਾਂ ਉਹਦੇ ਦੌਰਾਨ ਜਿਹੜੇ ਉਹ ਗਟਰ ਆ ਬਾਰੇ ਉਹ ਪੂਰੇ ਨਹੀਂ ਹੋਏ ਜੀ। ਜਿਹੜੇ ਟੋਏ ਉਹ ਨਹੀਂ ਪੂਰੇ ਹੋਏ। ਸੜਕ ਤਾਂ ਜ਼ਰੂਰ ਬਣੀ ਆ, ਟੋਏ ਨਹੀਂ ਪੂਰੇ। ਟੋਇਆਂ ਦੇ ਵਿੱਚ ਲੋਕ ਡਿੱਗ ਕੇ ਮਰਦੇ ਆ ਜੀ। ਕਈ ਐਕਸੀਡੈਂਟ ਹੋ ਚੁੱਕੇ ਆ, ਇੱਕ ਨਹੀਂ ਵੀਹ ਪੱਚੀ ਐਕਸੀਡੈਂਟ ਹੋ ਚੁੱਕੇ ਸੀ ਇਹੀ ਰੋਡ ਦੇ ਉੱਤੇ ਹੀ, ਆਹੀ ਜਗ੍ਹਾ ਦੇ ਉੱਤੇ।
ਹਾਂਜੀ ਭਾਈ, ਕੀ ਨਾਮ?
ਮੇਰਾ ਨਾਮ ਹੈ ਜੀ ਭਰਤ ਕ੍ਰਿਸ਼ਨ ਹੈ ਜੀ ਮੇਰਾ ਨਾਮ, ਸ਼ਹਿਰ ਗੁਰਾਇਆ ਦੇ ਅਸੀਂ ਰਹਿਣ ਵਾਲੇ ਹਾਂ। ਤੇ ਅੱਜ ਚੀਜ਼ਾਂ ਦੇਖ ਕੇ ਬਹੁਤ ਸਾਡਾ ਦਿਲ ਦੁਖੀ ਹੁੰਦਾ ਆ ਵੀ ਜੋ ਸਰਕਾਰਾਂ ਦੇ ਹਾਲ ਆ ਬਹੁਤ ਜ਼ਿਆਦਾ ਮਾੜੇ ਹੁੰਦੇ ਜਾ ਰਹੇ ਆ ਦਿਨੋਂ ਦਿਨ। ਆਹ ਸ਼ਹਿਰ ਜਿਹੜੀ ਆ ਸਾਡੀ ਸੜਕ ਜਾਂਦੀ ਆ ਗੁਰਾਇਆਂ ਤੋਂ ਰੁੜਕਾ ਰੋਡ ਹੀ ਜਾਂਦਾ ਆ। ਪਹਿਲੀ ਗੱਲ ਤਾਂ ਮਸੀਂ ਇਹਦੀ ਕਿਸਮਤ ਖੁੱਲੀ ਸੀ, ਜਿਹੜੀਆਂ ਸਰਕਾਰਾਂ ਨੂੰ ਮਿੰਨਤਾਂ ਤਰਲੇ ਪਾ ਕੇ ਇਹ ਸੜਕ ਬਣਵਾਈ ਗਈ। ਸੜਕ ਦੇ ਬਣਾਉਣ ਦੇ ਲਈ ਬਹੁਤ ਲੋਕਾਂ ਨੇ ਮਿਹਨਤਾਂ ਕੀਤੀਆਂ ਸਰਕਾਰਾਂ ਦੀਆਂ ਵੀ ਸਰ ਸੜਕ ਬਣਾ ਦਿਓ, ਸੜਕ ਬਣਾ ਦਿਓ, ਰੋਜ਼ ਐਕਸੀਡੈਂਟ ਹੁੰਦੇ ਸੀ। ਤੇ ਉਹੀ ਸੜਕਾਂ ਨੂੰ ਦਸੰਬਰ ਦੇ ਵਿੱਚ, ਆਹ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਬਣਾਇਆ ਗਿਆ। ਤੇਈ ਦੇ ਵਿੱਚ ਬਣਾ ਕੇ ਤੇ ਸਿਰਫ ਚਾਰ ਮਹੀਨੇ ਹੋਏ ਨੇ ਤੇ ਸੜਕਾਂ ਦੇ ਟੋਏ ਡੇਢ ਡੇਢ ਫੁੱਟ ਡੂੰਘੇ ਹੋ ਚੁੱਕੇ ਨੇ। ਇਹ ਸੜਕਾਂ ਕੀ ਗੱਲ ਵਧੀਆ ਮਟੀਰੀਅਲ ਨਾਲ ਨਹੀਂ ਬਣਾਈਆਂ ਗਈਆਂ ਕਿ ਇਹਦੇ ਵਿੱਚ ਸਰਕਾਰਾਂ ਦਾ ਦੋਸ਼ ਆ ਜਾਂ ਇਹਦੇ ਵਿੱਚ ਠੇਕੇਦਾਰਾਂ ਦਾ ਦੋਸ਼ ਆ? ਕੀ ਇਹ ਜਿਹੜੀ ਸੜਕ ਆ, ਕੀ ਗੱਲ ਇਹ ਟੋਟਿਆਂ ਦੇ ਵਿੱਚ ਬਣਾਈ ਜਾ ਰਹੀ ਆ? ਇਹ ਜਿਹੜੀ ਸੜਕ ਸੜਕ ਆ ਜਿਹੜੀ ਇਹ ਆ, ਇਹ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਜਿਹੜੀ ਆ, ਜਿਹੜੀਆਂ ਸੜਕਾਂ ਇਹ ਬਣਾਈਆਂ ਗਈਆਂ ਨੇ, ਜਿੰਨੀਆਂ ਵੀ ਪਿੰਡਾਂ ਨੂੰ ਸੜਕ ਜਾਂਦੀਆਂ ਨੇ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਬਣਾਈਆਂ ਜਾਂਦੀਆਂ ਨੇ। ਪਰ ਇਹਦੀ ਜਿਹੜੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਹੁੰਦੀ ਆ, ਉਹ ਸਾਰੀ ਸੈਂਟਰਲ ਗਵਰਨਮੈਂਟ ਤੇ ਜਿਹੜੀ ਸਟੇਟ ਗਵਰਨਮੈਂਟ ਹੁੰਦੀ ਆ, ਉਹਨਾਂ ਦੋਨਾਂ ਦੀ ਮਿਲ ਕੇ ਹੁੰਦੀ ਆ। ਤੇ ਉਹਨਾਂ ਦੀਆਂ ਜਿਹੜੀਆਂ ਗ੍ਰਾਂਟਾਂ ਵੀ ਨੇ, ਉਹ ਆਲਰੇਡੀ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ ਸੈਂਟਰ ਗਵਰਨਮੈਂਟ ਦੇ ਥਰੂ। ਸੋ ਸੈਂਟਰ ਗਵਰਨਮੈਂਟ ਨੇ ਜੋ ਇਹਦੀ ਗ੍ਰਾਂਟ ਜਾਰੀ ਕਰਕੇ ਸੜਕ ਬਣਾ ਦਿੱਤੀ ਗਈ ਸੀ, ਸੜਕ ਬਣਾਉਣ ਦੇ ਬਾਵਜੂਦ ਬਹੁਤ ਸਾਲ ਤਾਂ ਲੋਕਾਂ ਨੇ ਮਿਹਨਤਾਂ ਕੀਤੀਆਂ, ਇਹ ਸੜਕ ਬਣੀ ਨਹੀਂ। ਟੋਟੇ ਹਰ ਥਾਂ ਤੇ ਬਣੇ ਰਹੇ ਆ। ਜਿੱਥੇ ਹੁੰਦਾ ਸੀ ਕੋਈ ਪੱਚ ਲਾ ਦਿੰਦੇ ਸੀ, ਉਹ ਵੀ ਪੱਚ ਮਹੀਨੇ ਡੇਢ ਮਹੀਨੇ ਬਾਅਦ ਟੁੱਟ ਜਾਂਦੇ ਸੀਗੇ, ਖਿੱਲਰ ਜਾਂਦੇ ਸੀ ਜਦੋਂ ਮੀਂਹ ਪੈਂਦਾ ਸੀ। ਸੋ ਉਸ ਤੋਂ ਬਾਅਦ ਇਹ ਦੇਖ ਸਕਦੇ ਹੋ ਤੁਸੀਂ, ਜਨ ਦਸੰਬਰ ਦੇ ਵਿੱਚ ਬਣਾਈ ਗਈ ਸੀ ਸੜਕ, ਚਾਰ ਮਹੀਨਿਆਂ ਬਾਅਦ ਇੰਨੀ ਜ਼ਿਆਦਾ ਡੂੰਘੀ ਹੋ ਚੁੱਕੀ ਆ ਵੀ ਰੋਜ਼ ਕੋਈ ਨਾ ਕੋਈ ਇੱਥੇ ਰੋਜ਼ ਦੀ ਕੋਈ ਨਾ ਕੋਈ ਡਿੱਗਦਾ ਆ। ਤੁਸੀਂ ਸਰਕਾਰਾਂ ਇਹ ਨਹੀਂ ਦੇਖਦੀਆਂ ਵੀ ਕੋਈ ਬੱਚਾ ਹੋ ਸਕਦਾ ਨਾਲ, ਕੋਈ ਪ੍ਰੈਗਨੈਂਟ ਲੇਡੀ ਹੋ ਸਕਦੀ ਆ, ਕੋਈ ਵੀ ਹੋ ਸਕਦਾ ਆ। ਸਰਕਾਰਾਂ ਨੂੰ ਕਦੋਂ ਹੋਸ਼ ਹੋਣਗੇ? ਜਦੋਂ ਕੋਈ ਇੱਥੇ ਡਿੱਗੇਗਾ ਜਾਂ ਕੋਈ ਅਣਹੋਣੀ ਹੋਏਗੀ, ਉਦੋਂ ਹੀ ਸਰਕਾਰਾਂ ਦੀਆਂ ਅੱਖਾਂ ਖੁੱਲਣਗੀਆਂ। ਲੋਕਾਂ ਨੂੰ ਇਹ ਜਾਂ ਤਾਂ ਸਰਕਾਰਾਂ ਜੇ ਗ੍ਰਾਂਟਾਂ ਦਿੰਦੀਆਂ ਨੇ, ਗ੍ਰਾਂਟਾਂ ਦੇ ਕੇ ਬਣਾਉਂਦੀਆਂ ਨੇ, ਪੇਮੈਂਟਾਂ ਪੂਰੀਆਂ ਦਿੰਦੀਆਂ ਨੇ, ਕੀ ਠੇਕੇਦਾਰਾਂ ਨੂੰ ਇਹ ਪੁੱਛਿਆ ਨਹੀਂ ਜਾ ਸਕਦਾ ਵੀ ਤੁਸੀਂ ਮਟੀਰੀਅਲ ਵਧੀਆ ਯੂਜ਼ ਕਰਦੇ ਹੋ ਜਾਂ ਨਹੀਂ ਯੂਜ਼ ਕਰ ਸਕਦੇ ਹੋ? ਜਿੰਨੀਆਂ ਵੀ ਸਰਕਾਰਾਂ ਨੇ ਠੇਕੇਦਾਰਾਂ ਨੂੰ ਟੋਟਿਆਂ ਦੇ ਵਿੱਚ ਬਣਾਇਆ ਜਾਂਦਾ, ਜਿੰਨਾ ਵੀ ਸਮਾਨ ਟੋਟਿਆਂ 'ਚ ਕੀਤਾ ਜਾ ਰਿਹਾ, ਠੇਕੇਦਾਰਾਂ ਨੂੰ ਪੁੱਛਿਆ ਜਾ ਸਕਦਾ ਵੀ ਤੁਸੀਂ ਘਟੀਆ ਮਟੀਰੀਅਲ ਯੂਜ਼ ਕੀਤਾ ਜਾਂ ਕਿੱਦਾਂ ਕੀਤਾ। ਸੜਕ ਸਰਕਾਰਾਂ ਪੇਮੈਂਟਾਂ ਦੇ ਕੇ ਸੜਕਾਂ ਬਣਾ ਦਿੰਦੀਆਂ ਨੇ, ਮੁੜ ਕੇ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਪੁੱਛਗਿੱਛ ਨਹੀਂ ਹੁੰਦੀ, ਕੋਈ ਕੇਅਰ ਨਹੀਂ ਹੁੰਦੀ ਵੀ ਸੜਕ ਵਧੀਆ ਬਣਾਈ, ਮਟੀਰੀਅਲ ਕਿਹੜਾ ਯੂਜ਼ ਕੀਤਾ, ਕੋਈ ਪੁੱਛਗਿੱਛ ਨਹੀਂ ਹੁੰਦੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੰਨੀਆਂ ਵੀ ਸਰਕਾਰਾਂ ਨੇ ਇਸ ਚੀਜ਼ ਦਾ ਬਹੁਤ ਖਿਆਲ ਰੱਖਿਆ ਜਾਵੇ ਤਾਂ ਕਿ ਕਿਸੇ ਵੀ ਗਰੀਬ ਦਾ, ਕਿਸੇ ਵੀ ਮਾਂ ਦਾ ਕੋਈ ਪੁੱਤ ਨਾ ਵਿੱਚ ਵਿਛੜ ਪਾਵੇ, ਕੋਈ ਮਰ ਨਾ ਜਾਵੇ। ਸੋ ਇਹ ਰਿਕੁਐਸਟ ਕਰਦੇ ਹਾਂ ਵੀ ਜਿੰਨੇ ਵੀ ਟੋਟੇ ਨੇ, ਇਹਨਾਂ ਨੂੰ ਚੰਗੀ ਮਟੀਰੀਅਲ ਦੇ ਨਾਲ ਭਰਾਇਆ ਜਾਵੇ ਤੇ ਇਸ ਤੇ ਸੁਣਵਾਈ ਹੋਣੀ ਚਾਹੀਦੀ ਹੈ, ਤੇ ਜਿਹੜੇ ਠੇਕੇਦਾਰ ਵਿੱਚੋਂ ਮਿਲਾਵਟ ਕਰ ਰਹੇ ਆ, ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਕਿਸੇ ਦੀ ਕੋਈ ਵੀ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ ਜੀ। Thank you so much.